ਅੱਜ ਮਨਜੀਤ ਨਗਰ ਦੇ ਵਿੱਚ ਕੈਪਟਨ ਪ੍ਰੀਤਮ ਸਿੰਘ ਤੇ ਉਹਨਾਂ ਦੇ ਬੇਟੇ ਸਿੱਧੂ ਸਾਹਿਬ ਨੇ, ਉਹਦੇ ਵਿੱਚ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ, ਸੋਖੀ ਸਾਹਿਬ ਤੇ ਹੋਰ ਸਾਰੇ ਸੰਬੋਧਨ ਵਾਸਤੇ ਪਹੁੰਚੇ ਨੇ। ਆ ਸਰਕਾਰ ਦੇ ਹਾਲਾਤ ਲੋਕਾਂ ਨੂੰ ਸੁੱਖ ਸਹੂਲਤਾਂ ਤੋਂ ਵਾਂਝੇ ਕਰ ਰਹੀ ਆ ਔਰ ਅਸੀਂ ਬਿਜਲੀ ਸਰਪਲਸ ਕੀਤੀ ਸੀ ਔਰ ਅਸੀਂ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ ਵੀ ਜਦੋਂ ਫੇਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਆ, ਹੁਣ ਤਾਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਨੇ, ਸਾਨੂੰ ਮੈਂਬਰ ਪਾਰਲੀਮੈਂਟ ਬਣਾਓ ਸਾਰੀਆਂ ਦੀ ਸਾਰੀਆਂ ਵੋਟਾਂ ਪਾ ਕੇ। ਫਿਰ ਪੰਜਾਬ 'ਚ ਜਦੋਂ ਅਕਾਲੀ ਦਲ ਦੀ ਸਰਕਾਰ ਬਣਦੀ ਆ, ਫਿਰ ਪੰਜਾਬ ਨੂੰ ਸਰਪਲਸ ਸੂਬਾ ਬਣਾਵਾਂਗੇ ਤੇ ਸੁੱਖ ਸਹੂਲਤਾਂ ਦੇਵਾਂਗੇ। ਇਹ ਲੋਕਾਂ ਦੇ ਨਾਲ, ਪੰਜਾਬੀਆਂ ਨਾਲ ਸਾਡਾ ਵਾਅਦਾ ਹੈ।
ਅੱਜ ਜਿਹੜੀ ਬਹਿਸ ਸ਼ਾਮਲ ਹੋਏ ਨੇ ਕਾਂਗਰਸ ਵਿੱਚ, ਕੋਈ ਫਰਕ ਪਏਗਾ?
ਉਹ ਪਹਿਲਾਂ ਹੀ ਕਾਂਗਰਸੀ ਸੀ। ਅੱਜ ਤੋਂ ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਕਾਂਗਰਸ ਆਜ਼ਾਦ ਖੜ੍ਹ ਕੇ ਰਮਨੀਤ ਸਿੰਘ ਬਿੱਟੂ, ਜੋ ਬੇਅੰਤ ਸਿੰਘ ਦਾ ਪੋਤਾ, ਜਿਹਨੂੰ ਉਹ ਬੁੱਚੜ ਕਹਿੰਦੇ ਸੀ, ਉਹਨੂੰ ਜਿਤਾਉਂਦੇ ਵੀ ਸੀ। ਉਹ ਅੰਦਰੋਂ ਪਹਿਲਾਂ ਹੀ ਰਲੇ ਹੋਏ ਸੀ, ਪਹਿਲਾਂ ਹੀ ਉਹਨਾਂ ਲਈ ਕੰਮ ਕਰਦੇ ਸੀ। ਉਹ ਦਿਖਾਵੇ ਦੇ ਹੋਰ ਨੇ, ਅੰਦਰੋਂ ਹੋਰ ਨੇ। ਔਰ ਉਹਨਾਂ ਨੂੰ ਅੱਜ ਪੁੱਛਿਆ ਜਾਵੇ ਵੀ ਕੀ ਮਸਲੇ ਹੱਲ ਹੋ ਗਏ? ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਇੰਦਰਾ ਗਾਂਧੀ ਨੇ ਕੀਤਾ ਸੀ, ਜਿਹਨੂੰ ਉਹ ਕੰਡੈਮ ਕਰਦੇ ਸੀ, ਕਿ ਹੁਣ ਉਹ ਭੁੱਲ ਗਏ ਜਾਂ ਉਹ ਠੀਕ ਹੋ ਗਿਆ ਕੰਮ? ਹੁਣ ਸਜ਼ਾਵਾਂ ਮਿਲ ਗਈਆਂ ਉਹਨਾਂ ਨੂੰ? ਤੇ ਦੂਜੇ ਪਾਸੇ ਜਿਹੜੇ ਸਾਡੇ ਸਾਡੇ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਸ਼ਹੀਦ ਕੀਤੀਆਂ ਸੀ, ਬੇਅਦਬੀ ਕੀਤੀ ਸੀ, ਬੇ ਬੇਪਤੀ ਕੀਤੀ ਸੀ, ਕਿ ਉਹਨਾਂ ਦਾ ਇਨਸਾਫ ਮਿਲ ਗਿਆ? ਜਿਹੜਾ ਪਾਣੀ ਦੀ ਗੱਲ ਕਰਿਆ ਕਰਦੇ ਸੀ, ਸਾਨੂੰ ਪਾਣੀ ਜਾਂਦਾ ਮੁਆਵਜ਼ਾ ਲਵਾਂਗੇ, ਕੀ ਕਾਂਗਰਸ ਨੇ ਮੁਆਵਜ਼ਾ ਦਿੱਤਾ? ਹੋਰ ਨੇ ਦਿਖਾਉਂਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਕਾਂਗਰਸ ਦੇ ਕੋਈ ਫਰਕ ਨਹੀਂ ਪੈਣਾ, ਕਿਉਂਕਿ ਇਹਨਾਂ ਨੂੰ ਭੁਲੇਖੇ ਦੇ ਨਾਲ ਪੰਥਕ ਵੋਟ ਪੈ ਜਾਂਦੀ ਸੀ। ਜਿਹੜੀ ਪੰਥਕ ਵੋਟ ਇਹਨਾਂ ਨੂੰ ਭੁਲੇਖੇ ਨਾਲ ਪੈਂਦੀ ਸੀ, ਉਹਨਾਂ ਦਾ ਚਿਹਰਾ ਮੋਹਰਾ ਵੇਖ ਕੇ ਉਹ ਸਾਰੀ ਦੀ ਸਾਰੀ ਸ਼੍ਰੋਮਣੀ ਅਕਾਲੀ ਦਲ ਵੱਲ ਆਵੇਗੀ ਮੁੜ ਕੇ। ਇਸ ਕਰਕੇ ਇਹਨਾਂ ਦੇ ਜਾਣ ਦਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਫਾਇਦਾ ਹੋਵੇ।
ਇਲਾਕੇ ਦੇ ਲੋਕਾਂ ਨੂੰ ਕੀ ਕਹੋਗੇ ਕਿ ਨਸ਼ਾ ਬਹੁਤ ਹੈ ਇਸ ਇਲਾਕੇ ਵਿੱਚ,
ਕਿਹੜੇ 'ਚ ਨਸ਼ਾ? ਇਹ ਜਿਹੜੀ ਸਰਕਾਰ ਆ, ਜਿਹੜੀ ਨਿਕੰਮੀ ਸਰਕਾਰ ਆ ਪੰਜਾਬ ਦੀ, ਜਿਹੜੀ ਨਸ਼ੇ ਦੇ ਮੁੱਦੇ ਤੇ ਬਣੀ ਆ, ਇਹਦੇ ਹੁੰਦੇ ਡਿਲੀਵਰੀ ਸ਼ੁਰੂ ਹੋ ਗਈ ਆ। ਇਹ ਸਰਕਾਰ ਨਸ਼ੇ ਨੂੰ ਬਣਾ ਰਹੀ ਆ, ਕਿਉਂਕਿ ਇਹਨਾਂ ਦੇ ਐਮਐਲਏ ਨਸ਼ਾ ਤਸਕਰਾਂ ਦੇ ਨਾਲ ਰਲੇ ਹੋਏ ਨੇ। ਪੁਲਿਸ ਨੂੰ ਇਹਨਾਂ ਨੇ ਬੰਦਾ ਰੋਕਿਆ ਹੋਇਆ ਵੀ ਨਹੀਂ ਫੜਨਾ। ਇਸ ਕਰਕੇ ਨਸ਼ੇ ਦਾ ਇਹਨਾਂ ਨੇ ਘਰ ਘਰ ਪਸਾਰਾ ਕਰ ਦਿੱਤਾ। ਇਹ ਇਹਦੇ ਲਈ ਅਸੀਂ ਅਵੇਅਰਨੈਸ ਲੈ ਕੇ ਆਵਾਂਗੇ, ਲੋਕਾਂ ਨੂੰ ਸਮਝਾਵਾਂਗੇ ਨਸ਼ਾ ਘਾਤਕ ਆ, ਮਾੜਾ ਹੈ। ਇਹਨੂੰ ਰੋਕਣ ਦੇ ਲਈ ਅਸੀਂ ਆਪਣੇ ਵੱਲੋਂ ਐਨ ਜੀ ਓ ਨੂੰ ਤੇ ਹੋਰ ਨੂੰ ਲੈ ਕੇ ਰੋਕਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਅੱਜ ਵਾਰਡ ਨੰਬਰ ਬਵੰਜਾ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਵੱਡੀ ਮੀਟਿੰਗ, ਜੋ ਇੱਕ ਜਲਸੇ ਦਾ ਰੂਪ ਸੀਗਾ। ਸਰਦਾਰ ਰਣਜੀਤ ਸਿੰਘ ਢਿੱਲੋਂ, ਲੋਕ ਸਭਾ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ, ਜੋ ਇੱਕ ਬਹੁਤ ਵੱਡੀ ਮੀਟਿੰਗ ਕੀਤੀ ਗਈ ਹੈ। ਸੋ ਇੱਕ ਬਹੁਤ ਵੱਡਾ ਲੋਕਾਂ ਵੱਲੋਂ, ਸਮੂਹ ਸੰਗਤ ਵੱਲੋਂ, ਵਾਰਡ ਨੰਬਰ ਬਵੰਜਾ ਵੱਲੋਂ ਇੱਕ ਫਤਵਾ ਮਿਲਿਆ ਹੈ ਸਰਦਾਰ ਰਣਜੀਤ ਸਿੰਘ ਢਿੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਕਿ ਅਸੀਂ ਜੋ ਆਪ ਜੀ ਨੇ ਲੋਕ ਸਭਾ ਲੁਧਿਆਣਾ ਤੋਂ ਸਰਦਾਰ ਰਣਜੀਤ ਸਿੰਘ ਢਿੱਲੋਂ ਨੇਕ, ਇਮਾਨਦਾਰ, ਜ਼ਮੀਨ ਨਾਲ ਜੁੜੇ ਹੋਏ ਸਾਨੂੰ ਕੈਂਡੀਡੇਟ ਦਿੱਤੇ ਆ, ਅਸੀਂ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਕੇ ਪਾਰਲੀਮੈਂਟ ਤੱਕ ਪਹੁੰਚਾਵਾਂਗੇ। ਦੀ ਆਵਾਜ਼ ਹੈ ਉਹ ਦਿੱਲੀ ਤੱਕ ਪਹੁੰਚੇਗੀ। ਨਹਿਰਾਂ ਦੇ ਪਾਣੀ ਦੇ ਖਿਲਾਫ ਲੜਾਈਆਂ, ਬੰਦੀ ਸਿੰਘਾਂ ਦੇ ਖਿਲਾਫ ਲੜਾਈਆਂ ਜਾਂ ਹੋਰ ਵੀ ਕਿਸਾਨੀ ਵਰਗ ਲਈ ਆਪਣੇ ਵੱਡੀਆਂ ਵੱਡੀਆਂ ਕੁਰਸੀਆਂ ਨੂੰ ਠੁਕਰਾਣਾ, ਜੋ ਇਹਨਾਂ ਸਭ ਚੀਜ਼ਾਂ ਨੂੰ ਦੇਖਦੇ ਹੋਏ ਆਓ ਆਪਾਂ ਸਾਰੇ ਪ੍ਰਣ ਕਰੀਏ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਮਾਂ ਪਾਰਟੀ ਦੇ ਜਿੰਨੇ ਵੀ ਉਮੀਦਵਾਰ ਸਮੁੱਚੇ ਪੰਜਾਬ ਵਿੱਚ, ਅਸੀਂ ਸਾਰੇ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ, ਨਾਲ ਜਿਤਾ ਕੇ ਪਾਰਲੀਮੈਂਟ ਤੱਕ ਪਹੁੰਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।